ਜਿਹਦਾ ਦਿਲ ਸੋਹਣਾ, ਉਹ ਸਭ ਤੋਂ ਸੋਹਣਾ, ਇਹ ਸਾਬਤ ਹੋ ਚੁੱਕਾ ਹੈ। ਇਹ ਕੁੜੀ ਨੇ ਇੱਕ ਮਿੰਟ ਨਹੀਂ ਉੱਥੋਂ ਉੱਠੀ, ਪੂਰੀ ਐਫਰਟ ਕਰ ਰਹੀ ਸੀਗੀ।
ਸਮਰਾਲਾ ਦੇ ਕ੍ਰੀਏਟਿਵ ਲੇਡੀਜ਼ ਕਲੱਬ ਦੇ ਵੱਲੋਂ ਤੀਆਂ ਦਾ ਤਿਉਹਾਰ ਬੜੇ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਇਸ ਪ੍ਰੋਗਰਾਮ ਨੂੰ ਹੋਸਟ ਕਰਨ ਲਈ ਪੁੱਜੇ ਗੁਰਮੀਤ ਕੌਰ ਮੀਤੂ ਨੇ ਗੱਲਬਾਤ ਕਰਦੇ ਦੱਸਿਆ ਕਿ ਅੱਜ ਦਸਵਾਂ ਤੀਆਂ ਦਾ ਤਿਉਹਾਰ ਬੜੇ ਹੀ ਧੂਮ-ਧਾਮ ਦੇ ਨਾਲ ਅਤੇ ਪੰਜਾਬੀ ਸੱਭਿਆਚਾਰ ਦੇ ਨਾਲ ਮਨਾਇਆ ਗਿਆ ਹੈ। ਉਹਨਾਂ ਇਹ ਵੀ ਦੱਸਿਆ ਕਿ ਇਸ ਤਿਉਹਾਰ ਨੂੰ ਮਨਾਉਣ ਦਾ ਮੁੱਖ ਮਕਸਦ ਅਸੀਂ ਆਪਣੇ ਪੰਜਾਬੀ ਸੱਭਿਆਚਾਰ ਨੂੰ ਭੁੱਲਦੇ ਜਾ ਰਹੇ ਹਾਂ ਅਤੇ ਹਰ ਸਾਲ ਤੀਜ ਦੇ ਤਿਉਹਾਰ ਉੱਤੇ ਪੰਜਾਬਣਾਂ ਇਕੱਠੀਆਂ ਕਰ ਉਹਨਾਂ ਨੂੰ ਪੰਜਾਬੀ ਸੱਭਿਆਚਾਰ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉਹਨਾਂ ਕਿਹਾ ਕਿ ਇਸ ਪ੍ਰੋਗਰਾਮ ਦੇ ਵਿੱਚ ਜਿੱਥੇ ਮਿਸ ਤੀਜ ਲਈ ਮੁਕਾਬਲੇ ਕਰਵਾਏ ਗਏ, ਉੱਥੇ ਹੀ ਸੋਹਣੀ ਮੁਟਿਆਰ, ਮਿਸ ਸਮਰਾਲਾ, ਟੋਰ ਪੰਜਾਬਣ ਦੀ, ਸੋਹਣਾ ਮੁਖੜਾ ਆਦਿ ਦੇ ਮੁਕਾਬਲੇ ਵੀ ਕਰਵਾਏ ਗਏ। ਇਸ ਮੁਕਾਬਲੇ ਦੇ ਵਿੱਚ ਮਿਸ ਤੀਜ ਦਾ ਖਿਤਾਬ ਤਨੀਸ਼ਨ ਸੇਡਾ, ਦਵਿੰਦਰ ਕੌਰ ਨੂੰ ਮਿਸ ਸਮਰਾਲਾ ਅਤੇ ਸਪਨਾ ਥਾਪਰ ਨੂੰ ਮਿਸਿਸ ਤੀਜ ਦਾ ਖਿਤਾਬ ਪ੍ਰਾਪਤ ਹੋਇਆ। ਇਸ ਪ੍ਰੋਗਰਾਮ ਦੇ ਵਿੱਚ ਪੰਜਾਬਣਾਂ ਸੱਭਿਆਚਾਰਕ ਪੰਜਾਬਣ ਮੁਟਿਆਰਾਂ ਸੱਭਿਆਚਾਰਕ ਪਹਿਰਾਵੇ ਵਿੱਚ ਸਜ ਧਜ ਕੇ ਆਈਆਂ ਤੇ ਗਿੱਧਾ ਬੋਲੀਆਂ, ਵੱਖ-ਵੱਖ ਖੇਡਾਂ ਦੇ ਵਿੱਚ ਹਿੱਸਾ ਲੈ ਕੇ ਖੂਬ ਆਨੰਦ ਮਾਣਿਆ। ਅੰਤ ਵਿੱਚ ਕ੍ਰੀਏਟਿਵ ਲੇਡੀਜ਼ ਕਲੱਬ ਦੇ ਮੈਂਬਰਾਂ ਵੱਲੋਂ ਅਗਲੇ ਸਾਲ ਮਿਲਣ ਦੇ ਵਾਅਦੇ ਦੇ ਨਾਲ ਸਭ ਦਾ ਧੰਨਵਾਦ ਕੀਤਾ ਗਿਆ।
ਮੇਰਾ ਨਾਮ ਤਨੀਸ਼ਾ ਸੇਡਾ ਆ, ਮੈਂ ਇੱਥੇ ਲੋਕਲ ਸਮਰਾਲੇ ਤੋਂ ਹੀ ਆ। ਤੀਆਂ ਦਾ ਤਿਉਹਾਰ ਜਿਵੇਂ ਆਪਣੇ ਪੰਜਾਬ ਦਾ ਸੱਭਿਆਚਾਰਕ ਇੱਕ ਤਿਉਹਾਰ ਆ, ਜੇ ਜਿਹੜਾ ਕਿ ਅੱਜ ਅਸੀਂ ਇੱਥੇ ਸਾਰੇ ਮਨਾਉਣ ਆਏ ਸੀਗੇ ਤੇ ਮੈਨੂੰ ਬਹੁਤ ਵਧੀਆ ਲੱਗਿਆ ਇੱਥੇ ਆ ਕੇ। ਮੈਂ ਜਿੰਨਾ ਮੇਰੇ ਤੋਂ ਹੋ ਸਕਿਆ ਓਨਾ ਪੰਜਾਬੀ ਪਹਿਰਾਵਾ ਪਾਉਣ ਦੀ ਕੋਸ਼ਿਸ਼ ਕੀਤੀ ਤੇ ਅੱਜ ਮੈਂ ਇੱਥੇ ਮਿਸ ਤੀਜ ਚੁਣੀ ਗਈ, ਮੈਨੂੰ ਬਹੁਤ ਚੰਗਾ ਲੱਗਿਆ। ਜਿਵੇਂ ਜਿਵੇਂ ਹੁਣ ਟਾਈਮ ਬਦਲੀ ਜਾਂਦਾ, ਲੋਕੀ ਆਪਣੇ ਆਪ ਨੂੰ ਮਾਡਰਨ ਬਣਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਆਪਾਂ ਨੂੰ ਆਪਣੀ ਜਿਹੜੀ ਜੜ੍ਹਾਂ ਨੇ ਉਹ ਨਹੀਂ ਭੁੱਲਣੀਆਂ ਚਾਹੀਦੀਆਂ। ਆਪਾਂ ਨੂੰ ਆਪਣੀ ਜੜ੍ਹਾਂ ਨਾਲ ਜੁੜ ਕੇ ਰਹਿਣਾ ਚਾਹੀਦਾ, ਆਪਣਾ ਸੱਭਿਆਚਾਰ, ਆਪਣਾ ਕਲਚਰ ਜਿਹੜਾ ਹੈ ਉਹ ਯਾਦ ਰੱਖਣਾ ਚਾਹੀਦਾ। ਅੱਜ ਕੱਲ੍ਹ ਜੀ ਲੋਕਾਂ ਨੂੰ, ਤੀ- ਅਹ ਮੁਟਿਆਰਾਂ ਨੂੰ ਜੀ, ਆਂਟੀਆਂ ਨੂੰ, ਸਭ ਨੂੰ ਜੀ ਗਰਮੀ ਬਹੁਤ ਲੱਗਦੀ ਹੈ ਜੀ। ਲੋਕਾਂ ਨੂੰ ਐਵੇਂ ਇਕੱਠੇ ਹੋਣਾ ਚੰਗਾ ਨਹੀਂ ਲੱਗਦਾ। ਉਹ ਕਹਿੰਦੇ ਆ ਜੀ ਕੋਈ ਵਧੀਆ ਜਿਹੀ ਥਾਂ ਤੇ ਅਸੀਂ ਇਕੱਠੇ ਹੋਈਏ, ਹਨਾ? ਤੇ ਇਸ ਕਰਕੇ ਬਸ ਕਹਿ ਲਓ ਕਿ ਅੱਜ ਕੱਲ੍ਹ ਲੋਕਾਂ ਨੂੰ ਐਵੇਂ ਪੈਲਸਾਂ 'ਚ ਕਰਨਾ ਜ਼ਿਆਦਾ ਚੰਗਾ ਲੱਗਦਾ ਹੈ, ਐਵੇਂ ਖੁੱਲ੍ਹੇ ਥਾਵਾਂ ਤੇ ਪ੍ਰੋਗਰਾਮ ਕਰਨ ਨਾਲੋਂ। ਪਰ ਇਹ ਕਹਿ ਸਕਦੇ ਹਾਂ ਕਿ ਹਾਂਜੀ, ਕਾਫੀ ਮਤਲਬ ਜੇ ਦੇਖਿਆ ਜਾਵੇ ਪੁਰਾਣੇ ਜ਼ਮਾਨੇ 'ਚ ਉਵੇਂ ਹੁੰਦਾ ਸੀਗਾ, ਉਸ ਤੋਂ ਕਾਫੀ ਅਲੱਗ ਹੋ ਗਿਆ ਇਹ।
ਕਾਫੀ ਬਦਲਾਵ ਆ ਗਏ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਦਵਿੰਦਰ ਕੌਰ ਖੁਰਲ ਹੈ। ਮੈਂ ਅੱਜ ਇੱਥੇ ਤੀਜ ਦਾ ਫੰਕਸ਼ਨ ਸੈਲੀਬ੍ਰੇਟ ਕਰਨ ਆਈ ਸੀ। ਮੈਨੂੰ ਬਹੁਤ ਖੁਸ਼ੀ ਹੋਈ। ਇੱਥੇ ਦੀਦੀ ਨੇ ਬਹੁਤ ਵਧੀਆ ਇ- ਇੰਤਜ਼ਾਮ ਕੀਤੇ ਹੋਏ ਨੇ। ਸਾਰੀਆਂ ਲੇਡੀਜ਼ ਇਕੱਠੀਆਂ ਹੋ ਕੇ ਮਿਲੀਆਂ, ਜਿਵੇਂ ਸਾਲ ਬਾਅਦ ਹੀ ਫਰੈਂਡਸ ਮਿਲਦੇ ਆ ਜਦੋਂ ਹਨਾ, ਇੱਥੇ ਇਕੱਠੀਆਂ ਹੁੰਦੀਆਂ ਜਿਹੜੀਆਂ ਲੇਡੀਜ਼ ਅਸੀਂ ਕਲੱਬ ਦੀਆਂ ਨੇ। ਬਹੁਤ ਮਜ਼ਾ ਆਇਆ, ਬਹੁਤ ਅਸੀਂ ਫਨ ਕੀਤਾ, ਬਹੁਤ ਆਪਣੇ ਮਤਲਬ ਸੱਭਿਆਚਾਰ ਨਾਲ ਜੋੜ ਕੇ ਰੱਖਦੇ ਦੀਦੀ ਹਰੇਕ ਸਾਲ ਇਹ ਜੋ ਉਪ- ਉਪਰਾਲਾ ਕਰਦੇ ਆ।
ਮੋਬਾਈਲਾਂ ਤੋਂ ਛੁਟਕਾਰਾ ਮਿਲਦਾ ਜੀ ਇਸ ਕੰਮਾਂ ਦੇ ਨਾਲ ਜਿਹੜਾ ਹੈ?
ਹਾਂਜੀ, ਇੱਥੇ ਆ ਕੇ ਤਾਂ ਮੋਬਾਈਲ ਭੁੱਲ ਹੀ ਜਾਈਦਾ, ਮੋਬਾਈਲ ਯਾਦ ਹੀ ਨਹੀਂ ਰਹਿੰਦੇ, ਕੁਝ ਵੀ ਨਹੀਂ ਯਾਦ ਰਹਿੰਦਾ, ਨਾ ਘਰ ਨਾ ਬਾਹਰ। ਬਸ ਐਦਾਂ ਹੁੰਦਾ ਜਿਵੇਂ ਬਸ ਅਹ, ਬਿਲਕੁਲ ਫ੍ਰੀ ਮਾਈਂਡ ਹੋ ਕੇ ਇੰਜੋਏ ਕਰੀਦਾ ਇੱਥੇ ਆ ਕੇ।
ਕਿਸੇ ਇਵੈਂਟ 'ਚ ਪਾਰਟਿਸਿਪੇਟ ਕੀਤਾ ਜੀ?
ਹਾਂਜੀ, ਮੈਂ ਇੱਥੇ ਹਰੇਕ ਸਾਲ ਦੀਦੀ ਦੇ ਇੱਥੇ ਫੰਕਸ਼ਨ ਤੇ ਆਉਂਦੀ ਆ। ਲਾਸਟ ਟਾਈਮ ਵੀ ਸਾਡੇ ਹੀ ਘਰ ਦੀ ਮੇਰੀ ਜਠਾਣੀ ਮਿਸ ਸਮਰਾਲਾ ਬਣੇ ਸੀਗੇ, ਇਸ ਵਾਰ ਮੈਂ ਬਣੀ ਆ, ਬਹੁਤ ਖੁਸ਼ੀ ਹੋ ਰਹੀ ਹੈ।
ਮੇਰਾ ਨਾਮ ਸਪਨਾ ਥਾਪਰ ਹੈ, ਸਮਰਾਲਾ ਦੀ ਰਹਿਣ ਵਾਲੀ ਹਾਂ।
ਅੱਜ ਜੋ ਤੀਆਂ ਮਨਾਈਆਂ ਗਈਆਂ ਨੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਿਹੜਾ ਅੱਜ ਮਨਾਇਆ ਗਿਆ?
ਬਹੁਤ ਵ- ਵਧੀਆ ਸੀ ਪ੍ਰੋਗਰਾਮ ਜੋ ਮੀਤੂ ਦੀਦੀ ਨੇ ਕਰਵਾਇਆ ਰੀਗਲ ਸ਼ੋ ਵਾਲਿਆਂ ਨੇ। ਅ, ਬਹੁਤ ਮਜ਼ਾ ਕੀਤਾ। ਕਾਫੀ ਅੱਛੀ ਅੱਛੀ ਗੇਮਸ ਸੀ ਇਹਦੇ ਵਿੱਚ, ਜਿਹੜੀਆਂ ਕਿ ਸਭ ਨੇ ਪਾਰਟਿਸਿਪੇਟ ਕੀਤਾ, ਜਿਹਦੇ ਵਿੱਚ ਕੋਈ ਵੀ ਐਸਾ ਨਹੀਂ ਸੀ ਜਿਹਨੇ ਨਾ ਕੀਤਾ ਹੋਵੇ। ਸਭ ਨੇ ਬਹੁਤ ਇੰਜੋਏ ਕੀਤਾ।
ਤੁਸੀਂ ਕੀ ਕਿਹੜੀ ਪੋਜੀਸ਼ਨ ਤੇ ਆਏ, ਕਿਹੜੇ?
ਮੈਂ ਮਿਸਿਸ ਤੀਜ ਬਣੀ ਆ ਇਸ ਵਾਰ ਔਰ ਬਹੁਤ ਲੱਕੀ ਫੀਲ ਕਰ ਰਹੀ ਹਾਂ ਆਪਣੇ ਆਪ ਨੂੰ ਕਿ ਮੈਂ ਮਿਸਿਸ ਤੀਜ ਬਣੀ ਆ।
ਜਿੱਦਾਂ ਦੇ ਫੰਕਸ਼ਨ ਹੋ ਰਹੇ ਨੇ, ਹੋਣੇ ਚਾਹੀਦੇ ਨੇ ਅੱਗੇ ਨੈਕਸਟ ਟਾਈਮ?
ਬਿਲਕੁਲ ਜੀ, ਬਿਲਕੁਲ ਹੋਣੇ ਚਾਹੀਦੇ ਨੇ। ਇਹਦੇ 'ਚ ਸਾਡਾ ਵਿਰਸਾ ਜਿਹੜਾ ਹੈ, ਉਹ ਬੱਚਿਆਂ ਨੂੰ ਪਤਾ ਚੱਲਦਾ ਹੈ ਕਿ ਬੋਲੀਆਂ ਕੀ ਹੁੰਦੀਆਂ ਨੇ, ਹੈ ਨਾ? ਅੱਜ ਕੱਲ ਦੇ ਬੱਚੇ ਤਾਂ ਮੋਬਾਈਲਸ ਦੇ ਵਿੱਚ ਗੇਮਸ, ਕਾਰਟੂਨਸ, ਬਸ ਇਹਦੇ 'ਚ ਹੀ ਰਹਿ ਗਏ ਨੇ। ਉਹਨਾਂ ਨੂੰ ਆਪਣੇ ਵਿਰਸੇ ਦਾ ਬਿਲਕੁਲ ਹੀ ਨਹੀਂ ਪਤਾ ਕਿ ਕੀ ਹੁੰਦਾ ਹੈ।
ਠੀਕ ਹੈ ਜੀ। ਤੁਸੀਂ ਨਾਮ ਦੱਸਿਓ।
ਗੁਰਮੀਤ ਕੌਰ ਮੀਤੂ, ਵੈਸੇ ਸਭ ਜਾਣਦੇ ਨੇ ਮੈਨੂੰ ਮੀਤੂ ਤੋਂ।
ਐਸ ਤੀ ਸੈਲੀਬ੍ਰੇਟ ਕਰ ਰਹੇ ਹੋ?
ਹਾਂਜੀ ਹਾਂਜੀ ਹਾਂਜੀ
ਕਿੰਨਾ ਹੈਗਾ ਤੇ ਕਲੱਬ ਦਾ ਨਾਮ ਕੀ ਹੈ?
ਕ੍ਰੀਏਟਿਵ ਲੇਡੀਜ਼ ਕਲੱਬ ਵੱਲੋਂ ਕਰ ਰਹੇ ਹਾਂ ਜੀ, ਸਾਡਾ ਦਸਵਾਂ ਹੋਣਾ ਐਤਕੀ।
ਮੇਨ ਮੋਟੋ ਕੀ ਹੈ ਤੀਜ?
ਤੀਜ ਦਾ ਮੇਨ ਮੋਟੋ ਹੈਗਾ ਜੀ, ਸਾਰੀਆਂ ਫੈਮਲੀਆਂ ਜਿਹੜੀਆਂ ਵੈਸੇ ਰਹਿੰਦੀਆਂ ਵਾ ਇੱਥੇ, ਇੱਕ ਦੂਜੇ ਨੂੰ ਮਿਲਣ ਵਰਤਣ ਸਭ ਆਪਸ ਵਿੱਚ, ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਲੋਕੀ ਸਭ ਬਿਜ਼ੀ ਨੇ, ਮੋਬਾਈਲਾਂ ਤੇ ਨੇ, ਹੈ ਨਾ? ਆਪਣਾ ਕਿਸੇ ਦਾ ਸਰਕਲ ਨਹੀਂ ਹੈਗਾ। ਅਸੀਂ ਚਾਹੁੰਦੇ ਭਾਈਚਾਰਾ ਥੋੜਾ ਜਿਹਾ ਵਧੇ ਇਹਦੇ ਨਾਲ। ਹੁਣ ਤੁਸੀਂ ਦੇਖਿਆ ਹੀ ਹੈ, ਸਾਰੀਆਂ ਦੇਖੋ ਇੰਜ ਮਿਲਦੀਆਂ ਪਈਆਂ ਜਿਵੇਂ ਰਿਸ਼ਤੇਦਾਰ ਹੁੰਦੇ ਨੇ। ਹੈ ਸਾਰੀਆਂ ਫਰੈਂਡਸ ਨੇ, ਲੇਕਿਨ ਸਭ ਰਿਸ਼ਤੇਦਾਰਾਂ ਵਾਂਗੂ ਬਹੁਤ ਪਿਆਰ ਦਿੰਦੇ ਨੇ ਜੀ।
ਕਿਹੜੇ ਕਿਹੜੇ ਦੇ ਵਿੱਚ ਕਰਵਾਏ ਗਏ ਨੇ ਅੱਜ ਜਿਹੜੇ ਤੁਸੀਂ ਇਵੈਂਟਸ ਕਰਵਾਏ ਨੇ, ਕਿਹੜੇ?
ਬਹੁਤ ਸਾਰੇ ਇਹਦੇ ਵਿੱਚ ਇਵੈਂਟਸ ਹੋਏ ਨੇ ਜੀ, ਬਹੁਤ ਸਾਰੇ ਕੂਪਨ ਸੀਗੇ। ਮੇਨ ਸੀਗਾ ਮਿਸ ਤੀਜ, ਮਿਸਿਸ ਤੀਜ, ਮਿਸਿਸ ਸਮਰਾਲਾ। ਇਸ ਤੋਂ ਬ- ਇਲਾਵਾ ਬਹੁਤ ਸਾਰੇ ਹੈਂਪਰਸ ਦਿੱਤੇ ਗਏ ਨੇ ਲੇਡੀਜ਼ ਨੂੰ।
ਕੌਣ ਕੌਣ ਚੁਣੇ ਗਏ ਨੇ?
ਇਹਦੇ ਵਿੱਚੋਂ ਜੀ ਅਹ, ਦਵਿੰਦਰ ਸੀਗੀ ਮਿਸਿਸ ਸਮਰਾਲਾ, ਮਿਸਿਸ ਸਪਨਾ ਥਾਪਰ ਸੀਗੀ ਮਿਸਿਸ ਤੀਜ, ਮਿਸ ਤੀਜ ਸੀਗੀ ਤਨੀਸ਼ਾ।
ਮੈਮ, ਕਿਵੇਂ ਦੇਖਦੇ ਹੋ, ਮੋ- ਲੋਕ ਜਿਹੜੇ ਯੰਗ ਨੇ ਉਹ ਮੋਬਾਈਲ ਦੀ ਜ਼ਿੰਦਗੀ ਚੋਂ ਹੀ ਨਹੀਂ ਨਿਕਲ ਪਾਉਂਦੇ ਹੈਗੇ, ਪਰੰਤੂ ਤੇ ਜਿਹੜਾ ਤੁਸੀਂ ਇਹ ਆਰਗੇਨਾਈਜ਼ ਕੀਤਾ ਤੇ ਨਿਊ ਜਨਰੇਸ਼ਨ ਲਈ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ, ਦੇਖੋ ਮੇਰੇ ਕੋਲ ਅੱਜ ਵੀ ਛੋਟੇ ਛੋਟੇ ਬੱਚੇ ਤੁਸੀਂ ਦੇਖੇ ਹੋਣਗੇ, ਪ੍ਰੋਪਰ ਮਦਰਸ ਨੇ ਡਰੈਸ ਅਪ ਤਾਂ ਹੀ ਕਰਕੇ ਲਿਆਂਦੇ ਕਿਉਂਕਿ ਅਸੀਂ ਬਹੁਤ ਜ਼ਿਆਦਾ ਕਹਿੰਦੇ ਆ ਕਿ ਬੱਚੇ ਨੂੰ ਆਪਣੇ ਵਿਰਸੇ ਨਾਲ ਜੋੜੋ, ਕਿਉਂਕਿ ਆਪਾਂ ਮਾਡਰਨ ਵਿੱਚ ਜਾ ਰਹੇ ਹਾਂ, ਉਹ ਸਾਡਾ ਵਿਰਸਾ ਨਹੀਂ ਹੈ, ਸਾਡਾ ਪਹਿਰਾਵਾ ਨਹੀਂ ਹੈ, ਉਹ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਹੈ। ਅੱਜ ਸੋਚਿਆ ਕਿ ਛੋਟੇ ਛੋਟੇ ਦੋ ਦੋ ਸਾਲ ਦੇ ਬੱਚਿਆਂ ਨੇ ਵੀ ਸਲਵਾਰ ਸੂਟ, ਟਿੱਕੇ ਲਗਾਏ ਹੋਏ ਨੇ, ਪਰਾਂਦੇ ਪਾਏ ਹੋਏ ਨੇ। ਜਦੋਂ ਵਿਰਸੇ ਨਾਲ ਜੁੜਨਗੇ ਤੇ ਆਪਸ ਪਿਆਰ ਮੁਹੱਬਤ ਵੀ ਹੋਏਗਾ, ਨਹੀਂ ਤਾਂ ਫਿਰ।
ਕਿਹੜੀ ਕਿਹੜੀ ਗੇਮ ਕਰਾਈ ਗਈ ਇਹਦੇ ਵਿੱਚ?
ਇਹਦੇ ਵਿੱਚ ਅਸੀਂ ਜੀ ਸੌਕਣ ਸੌਕਣ ਇੱਕ ਗੇਮ ਸੀ ਜੀ, ਅੰਧੇ ਕਾ ਦੰਧਾ ਸੀਗਾ ਜੀ, ਉਸ ਤੋਂ ਇਲਾਵਾ ਚੇਅਰ ਗੇਮ ਸੀਗੀ ਜੀ ਸਾਡੀ, ਮਿਊਜ਼ੀਕਲ ਚੇਅਰ ਗੇਮ ਸੀਗੀ।
ਮੈਮ, ਇੱਕ ਖਾਸ ਜਿਹੜਾ ਤੁਸੀਂ ਆਰਗੇਨਾਈਜ਼ ਕੀਤਾ ਗਿਆ ਵੀ ਸੰਧਾਰੇ ਨੂੰ ਲੈ ਕੇ, ਜਿਹੜਾ ਮੋਬਾਈਲ ਨਾਲ ਕੰਪ
ਹਾਂਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਸੰਧਾਰੇ ਦਾ ਤਾਂ ਕਿਸੇ ਨੂੰ ਅੱਜਕੱਲ ਪਤਾ ਹੀ ਨਹੀਂ ਹੈਗਾ। ਅਗਲਾ ਹੁਣ ਤੁਸੀਂ, ਮੈਂ ਸ਼ਾਇਦ ਉਹਦੇ ਕਲਿੱਪ ਵੀ ਦਿੱਤਾ ਸੀਗਾ ਵੀ ਆਨਲਾਈਨ ਦੇਖੋ ਭਰਾ ਜਦੋਂ ਪੇ ਕਰਦੇ ਨੇ ਤੇ ਉਹਦਾ ਓਨੀ ਖੁਸ਼ੀ ਨਹੀਂ ਹੈ ਭੈਣਾਂ ਨੂੰ ਵੀ, ਕਿਉਂਕਿ ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਇੱਕ ਭੈਣ ਭਰਾ ਦਾ ਰਿਸ਼ਤਾ ਹੈ, ਉਹ ਸਾਰੀ ਜ਼ਿੰਦਗੀ ਜੁੜਿਆ ਰਹਿੰਦਾ ਹੈ। ਉਹ ਟੁੱਟਦਾ ਕਦੋਂ ਹੈ? ਜਦੋਂ ਅਸੀਂ ਮਿਲਦੇ ਨਹੀਂ ਹੈਗੇ। ਜਦੋਂ ਮਿਲਦੇ ਨਹੀਂ ਆ, ਉਹ ਟੁੱਟ ਜਾਂਦਾ ਹੈ। ਜਦੋਂ ਮਿਲਦੇ ਆ ਤੇ ਇੰਜ ਲੱਗਦਾ ਕਿ ਬਚਪਨ ਵੀ ਉਹਨਾਂ ਨਾਲ ਬਿਤਾਇਆ ਹੋਇਆ ਉਹ ਯਾਦ ਵੀ ਆਉਂਦਾ ਹੈ। ਉਹ ਨਿੱਕੀਆਂ ਨਿੱਕੀਆਂ ਗੱਲਾਂ ਦੇਖ ਕੇ, ਸੁਣ ਕੇ, ਉਹ ਅਸੀਂ ਸਿਰਫ ਭਰਾਵਾਂ ਨਾਲ ਜਾਂ ਭੈਣਾਂ ਨਾਲ ਹੀ ਕਰਦੇ ਆ। ਜੋ ਸੰਧਾਰਾ ਲੈ ਕੇ ਆਉਂਦੇ ਨੇ ਤੇ ਮਨ ਦੇ ਵਿੱਚ ਖੁਸ਼ੀ ਵੀ ਹੁੰਦੀ ਹੈ, ਚਾਹੇ ਉਹ ਛੋਟੀ ਜਿਹੀ ਚੀਜ਼ ਹੋਵੇ, ਚਾਹੇ ਵੱਡੀ ਹੋਵੇ, ਉਹ ਸਾਰਿਆਂ ਨੂੰ ਆਪਾਂ ਵੰਡਦੇ ਵੀ ਆ ਕਿ ਮੇਰੇ ਪੇਕਿਆਂ ਤੋਂ ਆਇਆ ਹੈ।